ਨਿਗਾਹ ਮਾਰਿਓ ਕੇਰਾਂ, ਤੋਰ ਤਾਰ ਨਹੀਂ ਵੇਖੋ, ਐ ਭਲਵਾਨਾਂ ਵਾਲੀ ਤੋਰ ਆ ਦੋਸਤੋ। ਪੂਰਾ ਜੋਸ਼ ਵਾਲਾ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ, ਸੋਹਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਵੱਡੇ ਕਾਨੇ ਵਾਲੀ ਦੇ ਵਿੱਚੋਂ। ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਜੈਵਿੰਦਰ ਕੋਲੇ ਪਹੁੰਚੇ ਆ ਦੋਸਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਦੋ ਨਗ ਆ ਦੋਸਤੋ। ਇੱਕ ਤਾਂ ਹੈਗੀ ਆ ਜਰਸੀ, ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਮਗਰ ਵੀ ਵੱਛੀ ਆ, ਬਿਲਕੁਲ ਤਾਜ਼ੀ ਸੂਈ ਆ। ਤੇ ਇੱਕ ਦੋਸਤੋ ਸਾਹਿਵਾਲ ਕ੍ਰਾਸ ਅੰਗ ਦੇ ਵਿੱਚ ਆ, ਇਹਦੇ ਮਗਰ ਵੀ ਵੱਛੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਜੈਵਿੰਦਰ ਤੋਂ ਲੈ ਲੈਂਦੇ ਆ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਵਧੀਆ ਬਾਈ, ਵਧੀਆ।
ਠੀਕ ਆ। ਤੇ ਅੱਜ ਕਿੰਨੇ ਨਗ ਆ ਬਾਈ ਜੈਵਿੰਦਰ?
ਦੋ ਨਗ ਬਾਈ ਜੀ।
ਦੋ ਨਗ ਆ।
ਹਾਂਜੀ।
ਠੀਕ ਆ। ਇੱਕ ਵਾਰੀ ਨੰਬਰ ਦੱਸ ਦੀਂ ਆਪਣਾ।
90410 ਠੀਕ। 98772।
ਠੀਕ ਆ। ਤੇ ਬਾਈ ਜਰਸੀ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ?
ਇਹ ਬਾਈ ਜੀ ਪਹਿਲਾ ਸੂਆ ਸੂਈ ਆ।
ਠੀਕ ਆ।
ਚਾਰ ਦੰਦ ਆ।
ਮੂੰਹੋਂ ਚਾਰ ਦੰਦ ਆ।
ਹਾਂਜੀ।
ਠੀਕ ਆ।
ਤੇ ਰਾਤ 3 ਵਜੇ ਸੂਈ ਆ ਜੀ ਇਹ।
ਰਾਤ 3 ਵਜੇ ਵੱਛੀ ਮਗਰ।
ਹਾਂਜੀ, ਸੂਈ। ਮਗਰ ਵੱਛੀ ਦੇ। ਜਿਹੜਾ ਵੀ ਇੱਕ ਦੇ ਨਾਲ ਇੱਕ ਫ੍ਰੀ ਆ ਗਿਆ।
ਠੀਕ ਆ।
ਤੇ ਜੇਰ ਆ ਪਈ ਆਪਣੀ।
ਲਓ ਵੀ, ਜੇਰ ਬੱਠਲ ਥੱਲੇ ਪਈ ਆ, ਵਿਖਾ ਦਿੰਨੇ ਆ ਤੁਹਾਨੂੰ, ਪਹਿਲਾਂ ਹੀ ਨਿਗਾਹ ਮਰਾ ਦਿੰਨੇ ਆ, ਵੇਖ ਸਕਦੇ ਆ। ਤੇ ਠੀਕ ਆ।
ਜਿਹੜੇ ਫਿਰ ਹਿਸਾਬ ਨਾਲ ਵੱਛੀ ਦਾ ਅਡਰ ਉਡਰ ਆ, ਵੇਖੋ ਤੁਸੀਂ। ਅਡਰ ਵੇਖੋ ਕਿੱਡਾ ਸੋਹਣਾ ਵੱਛੀ ਦਾ।
ਠੀਕ ਆ। ਲਓ ਬਈ।
ਦੁੱਧ 20 ਕਿਲੋ ਵੱਛੀ ਨੂੰ ਦੇਣਾ।
ਮਾੜੀ ਪੂਛ ਫੜੀ ਬਈ।
ਬਾਕੀ ਸੇਵਾ ਤੇ ਹੁੰਦਾ।
ਲਓ ਵੀ, ਹਵਾਨੇ ਦੀ ਜੱਜਮੈਂਟ ਕਰੋ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ। ਤੇ ਬਈ ਕੋਈ ਆਪਾਂ ਧਾਰ ਕੱਢੀ ਇਹਦੇ ਥੱਲੋਂ ਕਿ ਨਹੀਂ ਹਜੇ ਤਾਈਂ?
ਇਹਦਾ ਬਾਈ ਜੀ ਵੱਛੀ ਨੂੰ ਪਿਆਇਆ। ਅੱਛਾ। ਵੱਛੀ ਨੂੰ ਪਿਆ ਕੇ 3 ਕਿਲੋ ਕੱਢਿਆ ਆਪਾਂ।
ਠੀਕ ਆ, ਲਓ ਵੀ 3 ਵਜੇ ਦੀ ਸੂਈ ਆ, ਜੇਰ ਜੂਰ ਵੀ ਓਕੇ ਆ। ਬਾਈ ਇਹਦਾ ਵੱਛੀ ਨੂੰ ਪਿਆਇਆ ਤੇ 3 ਕਿਲੋ ਬੌਲਾ ਕੱਢਿਆ ਵੀ ਆ। ਹਵਾਨੇ ਦੀ ਜੱਜਮੈਂਟ ਕਰੋ, ਬਹੁਤ ਸੋਹਣਾ ਹਵਾਨਾ ਦੋਸਤੋ, ਫਿਕਸ ਏ ਕਰਮ ਵਾਲੀ ਨੇ ਤਿਆਰ ਕੀਤਾ। ਤੇ ਗੈਪ ਗੂਬ ਵੀ ਚੰਗਾ ਦੋਸਤੋ, ਸੋਹਣਾ ਥਣ ਆ ਦੋਸਤੋ, ਮੋਟਾ ਮੋਟਾ। ਤੇ ਫੇਸ ਬਿਊਟੀ ਦੀ ਗੱਲ ਕਰੀਏ ਨਾ ਦੋਸਤੋ, ਫੇਸ ਬਿਊਟੀ ਵੀ ਚੰਗੀ ਆ ਤੇ ਕੱਦ ਕਾਠ ਵੀ ਸੋਹਣਾ। ਪਹਿਲਾ ਸੂਆ ਸੂਈ ਆ ਦੋਸਤੋ ਕਰਮ ਵਾਲੀ, ਤੋਰ ਕੇ ਤੁਹਾਨੂੰ ਵਿਖਾਉਣੇ ਆ, ਜਿਹੜੇ ਵੀਰ ਦੇ ਪਸੰਦ ਹੋਵੇ। ਕਾਫੀ ਕਲਰ ਦੇ ਵਿੱਚ ਆ ਦੋਸਤੋ ਜਰਸੀ, ਸੋਹਣੇ ਕੱਦ ਕਾਠ ਦੇ ਵਿੱਚ, ਤੋਰ ਕੇ ਤੁਹਾਨੂੰ ਵਿਖਾ ਦਿੰਦੇ।
ਬਈ ਜਿਹੜਾ ਵੀ ਜਰਸੀ ਦਾ ਪਾਰਖੂ ਹੈ ਨਾ, ਸਹੀ ਲੈਂਦਾ ਜਿਹੜਾ ਜਰਸੀਆਂ ਦਾ, ਬਹੁਤ ਚੰਗੇ ਬੱਚੇ ਦੇਊਗੀ ਵੱਛੀ।
ਲਓ ਵੀ, ਨਿਗਾਹ ਮਾਰਿਓ ਕੇਰਾਂ, ਤੋਰ ਤਾਰ ਨਹੀਂ ਵੇਖੋ, ਐ ਭਲਵਾਨਾਂ ਵਾਲੀ ਤੋਰ ਆ ਦੋਸਤੋ। ਪੂਰਾ ਜੋਸ਼ ਵਾਲਾ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ, ਸੋਹਣਾ। ਕੋਈ ਫੋੜ ਛਾਂਗ ਨਹੀਂ, ਕੋਈ ਟੁੱਟਵਾਂ ਹਵਾਨਾ ਨਹੀਂ, ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ ਕਰਮ ਵਾਲੀ ਨੇ, ਫਿਕਸ ਜਿਹਾ ਤੇ ਕੱਦ ਕਾਠ ਵੀ ਸੋਹਣਾ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ।
ਬਿਲਕੁਲ ਸਾਫ ਸੁਥਰੀ ਵੈੜ ਆ। ਬਾਕੀ ਜੇਰ ਜੂਰ ਨੂੰ ਓਕੇ ਆ। ਵੱਛੀ ਨੂੰ ਜਨਮ ਦਿੱਤਾ, ਜਮਾ ਸੇਮ ਦੋਸਤੋ ਆਪਦੇ ਤੇ ਵੱਛੀ ਦਿੱਤੀ ਆ। ਜੇ ਗੱਲ ਕਰੀਏ ਆਪਦੇ ਤੇ ਲਗਾਈ ਆ, ਵੇਖ ਸਕਦੇ ਆ। ਇਹ ਨਹੀਂ ਪਤਾ ਕਿਹੜੇ ਸੀਮਨ ਸਟਰਾ ਦੀ ਹੋਊਗੀ। ਤੇ ਬਾਈ ਇਹਦਾ ਰੇਟ ਕੀ ਕਰਦੇ ਆ?
ਵੱਛੀ ਦਾ ਬਈ ਮੁੱਲ 85,000।
85,000।
ਜਾਇਜ਼ ਮੁੱਲ ਕੀਤਾ, ਕੋਈ ਆਪਣੀ ਜਾਇਜ਼ ਮੁੱਲ ਨਹੀਂ।
ਠੀਕ ਆ, ਕੋਈ ਥੋੜਾ ਬਹੁਤਾ ਮਾਣ ਤਾਨ?
ਇਹ ਚੋਂ ਮਾਣ ਤਾਨ ਕਰ ਦਾਂਗੇ ਜੀ।
ਲਓ ਜੀ, 85।
ਵੱਛੀ ਆ ਗਈ ਬਾਈ, ਠੀਕ ਹੈ।
ਸਹੀ ਗੱਲ ਆ।
ਵੀ ਮੰਨ ਕੇ ਚੱਲੋ ਜਿਹੜਾ ਕੋਈ ਚੰਗਾ ਸਹੀ ਸੇਵਾ ਵਾਲਾ ਬੰਦਾ ਹੋਵੇ, 20 ਦੁੱਧ ਆਪਾਂ ਕਹਿੰਦੇ ਆ, ਅਗਲਾ ਪਾਈ ਵੀ ਕੱਢ ਸਕਦਾ।
ਠੀਕ। ਠੀਕ ਆ। ਲਓ ਬਈ, 85,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋਈ, ਸੋਹਣੇ ਕੱਦ ਕਾਠ ਵਾਲੀ।
ਮਾਨਤਾਨ ਕਰ ਦਾਂਗੇ।
ਲਓ ਵੀ, ਮਾਣ ਤਾਨ ਵੀ ਬਾਈਆਂ ਦਾ ਖੁੱਲਾ ਕਰ ਦਿਆਂਗੇ, ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ। ਪਿੰਡ ਕਾਨੇ ਵਾਲੀ। 2 ਨੰਬਰ ਵੈੜ ਦੀ ਜਾਣਕਾਰੀ ਦੇਈਂ ਬਾਈ ਜੈਵਿੰਦਰ।
ਇਹ ਵੀ ਬਾਈ ਪਹਿਲਾ ਸੂਆ ਸੂਈ ਆ।
ਇਹ ਵੀ ਪਹਿਲਾ ਸੂਆ ਸੂਈ ਆ।
ਇਹਨੂੰ ਅੱਜ ਛੇਵਾਂ ਦਿਨ ਆ ਸੂਈ ਨੂੰ ਜੀ।
6 ਦਿਨ ਹੋ ਗਏ ਸੂਈ ਨੂੰ।
ਹਾਂਜੀ, ਤੇ ਮਗਰ ਵੱਛੀ ਇਹਦੇ ਵੀ।
ਠੀਕ ਹੈ, ਇਹਦੇ ਮਗਰ ਵੀ ਵੱਛੀ ਆ।
ਵੱਛੀ ਹੈ ਜੀ।
ਤੇ ਬਾਈ ਬੋਲਾ ਹੁਣ ਇਸ ਵਕਤ?
10 ਕਿਲੋ ਬਾਈ ਨੈਟ ਤੇ।
10 ਕਿਲੋ ਚਵਾ ਕੇ ਦੇ ਠੀਕ ਆ।
ਕਹਿਣ ਨੂੰ ਭਲਾ 12 ਕਹਿ ਲਈਏ। ਜਿਹੜਾ ਚਵਾ ਦੇਣਾ 10 ਕਿਲੋ, ਜਦੋਂ ਮਰਜ਼ੀ ਆ ਕੇ ਅਗਲਾ ਚੋ ਸਕਦਾ।
ਠੀਕ ਹੈ।
2 ਦਿਨ ਖੜ ਗਈ ਤਾਂ 12-13 ਕਿਲੋ ਵੀ ਚਵਾ ਦਾਂਗੇ।
ਠੀਕ ਹੈ।
ਹਾਂਜੀ।
ਲਓ ਵੀ, ਦੁੱਧ ਅਨੁਮਾਨ ਆ ਬਾਈਆਂ ਦਾ ਵੀ 2 ਦਿਨ ਖੜ ਗਈ ਤਾਂ ਆਪਣੇ ਕੋਲੇ 12-13 ਕਿਲੋ ਚਵਾ ਦੇਂਗੇ ਤੇ 15 ਕੁ ਲੀਟਰ ਦੇ ਲਗਭਗ ਇਹਨੇ ਦੁੱਧ ਪਾ ਵੀ ਦੇਣਾ, 15-16 ਲੀਟਰ ਦੇ ਲਗਭਗ। ਕੱਦ ਕਾਠ ਵੀ ਸੋਹਣਾ।
ਅਡਰ ਵੇਖੋ ਵੱਛੀ ਦਾ ਤੁਸੀਂ।
ਬਾਕੀ ਹਵਾਨੇ ਦੀ ਜੱਜਮੈਂਟ ਕਰੋ, ਸੋਹਣਾ ਹਵਾਨਾ ਤਿਆਰ ਕੀਤਾ ਕਰਮਾਂ ਵਾਲੀ ਨੇ, ਫਿਕਸ ਜਿਹਾ ਹੀ ਹਵਾਨਾ ਤੇ ਥਣ ਵੀ ਸੋਹਣਾ ਲੱਗਿਆ, ਮੁੱਠੀ ਚਵਾਈ ਵਾਲਾ ਥਣ ਲੱਗਿਆ। ਦੇਖੋਗੇ ਨਾ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਦੇਖ ਸਕਦੇ ਆ, ਸੋਹਣਾ ਥਣ ਲੱਗਿਆ, ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ। ਦੇਖ ਸਕਦੇ ਆ। ਤੇ ਆਹ ਵੱਛੀ ਆ, ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਲਓ ਜੀ, ਹਵਾਨੇ ਨਹੀਂ, ਮਗਰਲੇ ਪਾਸੋਂ ਵੀ ਜੱਜਮੈਂਟ ਕਰ ਲਿਓ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਕੱਦ ਕਾਠ ਦੀ ਗੱਲ ਕਰ ਲਈਏ, ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਲੈ ਚੱਲ ਬਈ। ਲਓ ਵੀ, ਦੂਜੀ ਸਾਈਡ ਤੋਂ ਵੀ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਾਉਣੇ ਆ। ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ ਚਾਰੇ। ਤੇ ਬਾਈ ਚਵਾਈ ਦੀ ਠੰਡੀ ਸੀਲ ਆ?
ਬਿਲਕੁਲ ਬਈ।
ਠੀਕ ਆ। ਲਓ ਬਈ, ਚਵਾਈ ਦੀ ਬਾਈ ਦਾ ਠੰਡੀ ਸੀਲ ਆ। ਬਾਕੀ ਤਸੱਲੀ ਤੁਸੀਂ ਇੱਥੇ ਆ ਕੇ ਆਪਦੀ ਕਰ ਲੈਣੀ ਆ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਜਾਂਦੇ ਆ। ਤੇ ਬਾਈ ਇਹਦਾ ਮੁੱਲ ਕੀ ਕਰ ਦਿਆਂਗੇ? ਲੈਣ ਦੇਣ ਜੇ ਵਾਲਾ ਹੀ ਰੱਖੀਂ ਇਹਦਾ ਵੀ।
ਇਹ 50,000 ਚੋਂ ਬਾਈ ਜੀ ਮਾਣ ਤਾਨ ਕਰ ਦਾਂਗੇ।
ਠੀਕ ਆ, 50,000 ਚੋਂ ਮਾਣ ਤਾਨ ਕਰ ਦਿਆਂਗੇ।
ਹਾਂਜੀ।
ਠੀਕ ਆ। ਲਓ ਵੀ।
ਰੇਟ ਬਿਲਕੁਲ ਜਾਇਜ਼ ਆ ਦੋਵਾਂ ਦੇ, ਤੁਸੀਂ
ਰੇਟ ਬਾਈ ਦੇ ਵਾਕਈ ਸਹੀ ਗੱਲ ਆ, ਜਾਇਜ਼ ਹੀ ਆ, ਕਿਉਂ ਅੱਜ ਦੀ ਘੜੀ ਦੇ ਵਿੱਚ ਜੇ ਗੱਲ ਕਰੀਏ ਨਾ, ਇਸ ਰੇਟ ਦੇ ਵਿੱਚ ਵਹਿੜਾਂ ਦੋਸਤੋ ਭਾਲਣੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ, ਤੇ ਨਹੀਂ ਤਾਂ ਉੱਚੇ ਭਾਅ ਦੀਆਂ ਆਪਣੇ ਕੋਲੇ ਜ਼ਿਆਦਾਤਰ ਵੀਡੀਓ
ਆਉਂਦੀਆਂ। ਵੱਛੀ ਕਿਸੇ ਹੋਰ ਕੋਲੇ ਹੁੰਦੀ 90,000 ਤੋਂ ਘੱਟ ਮੁੱਲ ਨਹੀਂ ਕਰਦੇ 95 ਤੋਂ।
ਸਹੀ ਗੱਲ ਆ, ਸਹੀ।
ਆਪਾਂ ਮੁੱਲ ਬਿਲਕੁਲ ਜਾਇਜ਼ ਕੀਤਾ, ਉਹ ਚੋਂ ਵੀ ਖੁੱਲਾ ਮਾਨਤਾਨ ਕਰਾਂਗੇ।
ਠੀਕ ਆ। ਲਓ ਬਈ, ਬਾਈ ਕਹਿੰਦਾ 85,000 ਚੋਂ ਵੀ ਖੁੱਲਾ ਮਾਨਤਾਨ ਕਰ ਦਿਆਂਗੇ ਤੇ 50,000 ਚੋਂ ਵੀ ਮਾਨਤਾਨ ਕਰ ਦਿਆਂਗੇ। ਜੇ ਗੱਲ ਕਰੀਏ ਨਾ, ਵੱਛੀਆਂ ਹੀ ਦੋਵੇਂ ਮਗਰ ਆ, ਕਰਮਾਂ ਵਾਲੀਆਂ ਮਗਰ। ਤੇ ਬਾਕੀ ਦੋਸਤੋ ਸੂਈਆਂ ਸਵਾਈਆਂ ਤਸੱਲੀ ਤੁਸੀਂ ਕਰਨੀ ਇੱਥੇ ਆ ਕੇ, ਪਿੰਡ ਵੱਡੇ ਕਾਨੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਈ ਦਾ ਨਾਂ ਹੈਗਾ ਜੈਵਿੰਦਰ ਤੇ ਨੰਬਰ ਚੱਲ ਰਿਹਾ ਸਕਰੀਨ ਤੇ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ, ਮੇਰਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।